ਇਹੀ ਸੁਣਦੇ ਆ, ਪੰਜਾਬ ਪੁਲਿਸ ਹਰ ਵਕਤ ਲੋਕਾਂ ਦੀ ਹਿਫਾਜ਼ਤ ਕਰਦੀ ਹੈ ਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਇਹੀ ਕਹਿੰਦੇ ਨੇ ਕਿ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਦੇ ਹਾਂ। ਪਰ ਇੱਕ ਅਜਿਹਾ ਕਾਰਨਾਮਾ ਦੱਸੀਏ ਪੰਜਾਬ ਪੁਲਿਸ ਦੇ ਇੱਕ ਏਐਸਆਈ ਦਾ, ਜਿੱਥੇ ਪੂਰੀ ਪੁਲਿਸ ਫੋਰਸ ਜਿਹੜੀ ਕਿ ਬੜੇ ਚੰਗੇ ਵਤੀਰੇ ਵਾਲੇ ਵੀ ਹੈਗੇ ਨੇ ਵਿੱਚ ਅਫਸਰ, ਉਹਨਾਂ ਦੀ ਛਵੀ ਨੂੰ ਵੀ ਸ਼ਰਮਸਾਰ ਕਰ ਦਿੰਦੀ ਹੈ ਇਹ ਗੱਲ। ਇੱਕ ਏਐਸਆਈ ਜਿਸ ਨੇ ਇੱਕ ਕਾਰ ਚਾਲਕ ਨੂੰ ਰੋਕਿਆ, ਲਿਫਟ ਲਈ, ਉਸ ਤੋਂ ਬਾਅਦ ਕੁਝ ਦੇਰ ਬਾਅਦ ਉਹਦੇ ਨਾਲ ਕੁਝ ਐਵੇਂ ਦੀਆਂ ਹਰਕਤਾਂ ਕੀਤੀਆਂ ਤੇ ਨਾਲ ਹੀ ਕੁੱਟਮਾਰ ਕਰਕੇ ਉਸ ਕੋਲੋਂ ਉਸ ਦਾ ਲਾਇਸੈਂਸੀ ਪਿਸਟਲ, ਮੋਬਾਈਲ ਤੇ ਉਸ ਦੀ ਇਨੋਵਾ ਕਾਰ ਖੋਹੀ ਤੇ ਉੱਥੋਂ ਰਫੂ ਚੱਕਰ ਹੋ ਗਿਆ। ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਜਿਹੜਾ ਵਿਅਕਤੀ ਉਹ ਅੱਧ ਮਰਿਆ ਕਰਕੇ ਸੁੱਟ ਗਿਆ, ਉਹ ਮਰ ਗਿਆ ਜਾਂ ਜਿਉਂਦਾ ਹੈ। ਸਵੇਰ ਜਦੋਂ ਉਸ ਵਿਅਕਤੀ ਨੂੰ ਹੋਸ਼ ਆਉਂਦੀ ਹੈ ਤਾਂ ਉਹ ਜਾ ਕੇ ਸਿਵਲ ਹਸਪੀਟਲ ਮਾਨਸਾ ਦੇ ਵਿੱਚ ਦਾਖਲ ਹੋ ਜਾਂਦਾ ਹੈ। ਤੇ ਇਸ ਘਟਨਾਕ੍ਰਮ ਨੂੰ ਜਿਹਨੇ ਅੰਜਾਮ ਦਿੱਤਾ, ਜਿਹੜੇ ਏਐਸਆਈ ਵੱਲੋਂ ਪੂਰਾ ਇਹ ਡਰਾਮਾ ਕੀਤਾ ਗਿਆ, ਉਸ ਨੂੰ ਅਜੇ ਤੱਕ ਪੰਜਾਬ ਪੁਲਿਸ ਵੱਲੋਂ ਫੜਿਆ ਵੀ ਨਹੀਂ ਗਿਆ। ਕਿਉਂ? ਤੁਸੀਂ ਸੋਚ ਸਕਦੇ ਹੋ ਕਿ ਜੇ ਇਸ ਏਐਸਆਈ ਦੀ ਜਗ੍ਹਾ ਕੋਈ ਆਮ ਵਿਅਕਤੀ, ਆਮ ਇਨਸਾਨ ਹੁੰਦਾ ਤਾਂ ਕੇਸ ਦੇ ਵਿੱਚ ਜਿਹੜੀਆਂ ਧਾਰਾਵਾਂ ਲੱਗਣੀਆਂ ਸੀ, ਮੈਨੂੰ ਲੱਗਦਾ ਵੀ ਆਪਾਂ ਉਹ ਗਿਣ ਵੀ ਨਹੀਂ ਸੀ ਸਕਦੇ। ਤੇ ਅੱਜ ਵੀ ਭਰੋਸੇਯੋਗ ਸੂਤਰਾਂ ਅਨੁਸਾਰ 48 ਘੰਟੇ ਹੋ ਗਏ ਆ, ਕਾਰ ਉਸ ਏਐਸਆਈ ਦੇ ਘਰ ਦੇ ਬਾਹਰ ਮੂਹਰੇ ਖੜੀ ਹੈ ਤੇ ਅਜੇ ਤੱਕ ਉਸ ਏਐਸਆਈ ਨੂੰ ਥਾਣੇ ਦੇ ਵਿੱਚ ਲਿਆ ਕੇ ਕੋਈ ਪਰਚਾ ਨਹੀਂ ਦਰਜ ਕੀਤਾ, ਕੋਈ ਉਹਦੇ ਤੇ ਕਾਰਵਾਈ ਨਹੀਂ ਕੀਤੀ ਗਈ। ਸਭ ਤੋਂ ਪਹਿਲਾਂ ਆਓ ਇੱਕ ਵਾਰ ਸੁਣਦੇ ਹਾਂ ਜਿਹੜੇ ਵਿਅਕਤੀ ਦੇ ਨਾਲ ਵਾਰਦਾਤ ਹੋਈ ਹੈ ਤੇ ਜਿਹੜੇ ਵਿਅਕਤੀ ਨਾਲ ਵਾਰਦਾਤ ਹੋਣ ਤੋਂ ਬਾਅਦ ਉਹ ਹਸਪੀਟਲ ਦਾਖਲ ਹੈ, ਉਹਦੇ ਤੇ ਉਸ ਦੇ ਪੁੱਤਰ ਦੇ ਬਿਆਨ ਸੁਣਦੇ ਹਾਂ, ਉਸ ਤੋਂ ਬਾਅਦ ਪੂਰੀ ਗੱਲ ਕਰਾਂਗੇ।
ਕਰਨ ਦਾ ਬਈ ਮੈਂ ਨਾ ਮੁਕਤਸਰ ਜਾਂਦਾ ਸੀਗਾ, ਮੈਂ ਤੇਰਾ ਚੌਕ 'ਚ ਉੱਥੇ ਆਨੰਦਗੜ੍ਹੀ ਦੇ ਕੋਲ ਹੰਪ ਜਿਹਾ ਬਣਦਾ, ਮੈਂ ਉੱਥੇ ਵਰਦੀ ਧਾਰੀ ਖੜਾ ਸੀ ਮੁੰਡਾ। ਮੈਂ ਚਲ ਨਾਲ ਚੜਾ ਰਹੇ ਨੇ, ਕਈ ਵੀ ਯਾਰ ਡਿਊਟੀ ਡਿਊਟੀ ਤੇ ਆਇਆ ਹੁੰਦਾ, ਮੈਂ ਚੜਾ ਲਿਆ, ਉਹ ਗਾਹਾਂ ਬਦਤਮੀਜ਼ੀ ਕਰਨ ਲੱਗ ਗਿਆ ਮੇਰੇ ਨਾਲ। ਤੇ ਮੈਂ ਉਹਨੂੰ ਉਤਰ ਜਾ, ਉਹ ਉਤਰਿਆ ਨੀਗਾ ਤੇ ਫਿਰ ਮੈਨੂੰ ਮੁੱਕੀਆਂ ਮਾਰੀਆਂ ਜਾਂ ਹੋਰ ਵੀ ਐਂ ਕਰਕੇ ਬਸ ਮੈਨੂੰ ਖਤਾਨਾ 'ਚ ਸੱਟ ਗਿਆ। ਬਸ ਉਹ ਕਰਕੇ ਮੈਂ ਤੜਕੇ 3 ਕੁ ਵਜੇ ਉੱਠ ਕੇ ਫਿਰ ਮੈਂ ਸਾਹਮਣੇ ਉਹਦੇ ਗਿਆ ਗਾ ਉੱਥੇ ਕਿਤੇ।
ਕੀ ਖੋਹ ਕੇ ਲੈ ਗਏ ਤੁਹਾਡੇ?
ਕਾਰ, ਪਿਸਟਲ, ਅਸਲਾ ਸਾਰਾ ਕੁਝ ਵਿੱਚ ਹੀ ਸੀ ਕਾਰ ਦੇ, ਮਠਿਆਈ ਵੀ ਸੀ ਵਿਆਹ ਵਾਲੀ ਪਈ ਹੋਈ। ਤੇ ਆਹ ਗੱਲ ਆ ਬਈ।
ਤੇ ਤੁਹਾਨੂੰ ਕੌਣ ਲੈ ਕੇ ਆਇਆ ਹਸਪਤਾਲ?
ਹਸਪਤਾਲ ਤੋਂ ਆ ਜਵਾਕ ਆਪਣੇ ਜਿਹੜੇ ਸੀਗੇ ਉਹ ਲੈ ਕੇ ਆਏ ਨੇ ਰਿਆੜੀ ਉੱਥੋਂ। ਉਹ ਤਾਂ ਫਿਰ ਤਾਂ ਸਾਰੇ ਇਕੱਠੇ ਹੋਏ ਨਾ ਸਵੇਰ ਨੂੰ, ਤਾਂ ਆਹ ਗੱਲ ਬਣੀ ਹੈ ਬਈ।
ਕੀ ਕਾਰਨ ਕੀ ਬਣਿਆ ਗਾ? ਕਿਉਂ ਆਏ?
ਪਤਾ ਨਹੀਂ, ਉਹ ਤਾਂ ਜਿਵੇਂ ਦੱਸਣ ਵਾਲੀ ਗੱਲ ਹੈ, ਕਾਰ ਪਛਾਣ ਲਈ ਕਿਤੇ ਰੋੜੀ ਕੋਲੇ ਜਾ ਕੇ ਵੀ ਹੱਲਾ ਗੁੱਲਾ ਕਰਨ ਲੱਗ ਗਏ ਉਹ। ਉੱਥੇ ਨਾਕਾ ਸੀ ਆਪਣੇ ਪੰਜਾਬ ਪੁਲਿਸ ਦਾ ਹੀ, ਤੇ ਉਹਨਾਂ ਨੇ ਕਹਿੰਦੇ ਯਾਰ ਕਾਰ ਤਾਂ ਉਹਦੀ ਹੈਗੀ, ਆਹ ਗੱਲ ਬਣੀ ਹੈ ਬਸ, ਹੋਰ ਨਹੀਂ।
ਤੁਹਾਡੀ ਕੋਈ ਰੰਜਿਸ਼ ਵਗੈਰਾ ਤਾਂ ਨਹੀਂ?
ਨਾ ਨਾ, ਕੋਈ ਮੈਂ ਤਾਂ ਬਈ ਵੈਸੇ ਹੀ ਮੈਂ ਚੱਲ ਯਾਰ ਵੀ ਵਿਚਾਰਾ ਡਿਊਟੀ ਤੋਂ ਆਇਆ ਹੋਊਗਾ, ਮੈਂ ਤਾਂ ਇਹ ਚੜਾ ਲਿਆ।
ਉਹਨਾਂ ਨੇ ਕੀ ਕੀਤਾ, ਉਹ ਵਰਦੀਧਾਰੀ ਇਨਸਾਨ ਨੂੰ ਆਪਦੇ ਨਾਲ ਚੜ੍ਹਾ ਲਿਆ ਤੇ ਸ਼ਾਇਦ ਉਹ ਹੈਲਪ ਦੀ ਉੱਥੇ ਮੰਗ ਕਰ ਰਿਹਾ ਸੀ। ਨਾਲ ਜਦੋਂ ਚੜ੍ਹਾਇਆ, ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਉਸ ਵਰਦੀਧਾਰੀ ਨੌਜਵਾਨ ਦੀ ਕੋਈ ਮਨ ਦੇ ਵਿੱਚ ਕੋਈ ਖੋਟ ਆਵੇਗੀ। ਉਹਨੇ ਕੀ ਕੀਤਾ, ਰਸਤੇ 'ਚ ਹੱਥੋਂ ਪਾਈ ਕਰਨੀ ਸ਼ੁਰੂ ਕਰਤੀ। ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਵੀ ਉਸ ਜਿਹੜਾ ਉਹ ਬੰਦਾ ਨਾਲ ਚੜ੍ਹਿਆ ਸੀ, ਉਹਨੂੰ ਉਹ ਤੋਂ ਖਹਿੜਾ ਛਡਾਇਆ ਜਾਵੇ। ਉਹਨੇ ਜਦੋਂ ਇਹਨਾਂ ਨਾਲ ਹੱਥੋਂ ਪਾਈ ਕੀਤੀ, ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਦਾ ਨੁਕਸਾਨ ਕੀਤਾ, ਇੱਥੇ ਮਾਰਿਆ ਵੀ ਗਿਆ ਇਹਨਾਂ ਦੇ। ਆਪਦੀ ਵੱਲੋਂ ਤਾਂ ਉਹਨਾਂ ਨੇ ਇਹਨਾਂ ਨੂੰ ਮਾਰ ਕੇ ਤੇ ਖਤਾਨਾਂ 'ਚ ਸਿੱਟਤਾ ਸੀਗਾ ਜੀ। ਉਹ ਤਾਂ ਇਹਨਾਂ ਦੀ ਕਿਸਮਤ ਕਹਿ ਲਓ ਜਾਂ ਇਹਨਾਂ ਦੀ ਥੋੜ੍ਹੀ ਸਮਝਦਾਰੀ ਕਹਿ ਲਓ, ਇਹ ਬਚ ਗਏ ਉੱਥੋਂ। ਉਸ ਤੋਂ ਬਾਅਦ ਉਹ ਸਾਡਾ ਜਿਹਦੇ ਵਿੱਚ ਵਿੱਚ ਹੀ ਸਾਡਾ ਅਸਲਾ ਸੀਗਾ, ਕਾਰ ਲੈ ਕੇ ਤੇ ਸਾਡਾ ਉੱਥੋਂ ਭੱਜ ਗਿਆ ਮੌਕੇ ਤੇ। ਉਹ ਜਾ ਕੇ ਸਰਦੂਲਗੜ੍ਹ ਜਾਂ ਮੈਨੂੰ ਐਗਜ਼ੈਕਟ ਜਗ੍ਹਾ ਨਹੀਂ ਪਤਾ, ਉੱਥੇ ਜਾ ਕੇ ਲੋਕਾਂ ਨੂੰ ਧਮਕਾਉਣ ਲੱਗਿਆ, ਕੁੱਟਣ ਲੱਗਿਆ ਬੰਦਿਆਂ ਨੂੰ। ਬਾਅਦ 'ਚ ਜਦੋਂ ਉਹ ਰਿਪੋਰਟ ਪੁਲਿਸ ਨੂੰ ਗਈ, ਸਰਦੂਲਗੜ੍ਹ ਪੁਲਿਸ ਨੂੰ, ਉਹਨਾਂ ਤੇ ਐਕਸ਼ਨ ਲਿਆ। ਐਕਸ਼ਨ ਲੈਣ ਤੋਂ ਬਾਅਦ ਫਿਰ ਜਿਹੜਾ ਜਦੋਂ ਸਾਨੂੰ ਫੋਨ ਕਾਲ ਆਉਂਦੀ ਹੈ ਕਿ ਤੁਹਾਡੀ ਕਾਰ ਦੀ ਇਸ ਤਰ੍ਹਾਂ ਵਰਤੋਂ ਕੀਤੀ ਜਾਂਦੀ ਹੈ, ਤਾਂ ਫਿਰ ਅਸੀਂ ਉਸ ਤੋਂ ਬਾਅਦ ਮੈਂ ਜਾ ਕੇ ਮੌਕੇ ਤੇ ਥਾਣੇ ਪਹੁੰਚਿਆ ਤੇ ਇਸ ਗੱਲ ਦੀ ਪੜਤਾਲ ਕੀਤੀ ਤੇ ਫਿਰ ਮੈਂ ਆਪਣੇ ਫਾਦਰ ਸਾਹਿਬ ਨੂੰ ਫਿਰ ਇੱਥੇ ਲੈ ਕੇ ਆਇਆ।
ਕੀ ਮੰਗ ਕਰਦੇ ਹੋ ਜੀ ਹੁਣ?
ਅਸੀਂ ਮੰਗ ਕਰਦੇ ਹਾਂ ਜੀ, ਇਹ ਜਿਹੇ ਇੱਕ ਤਾਂ ਇਹ ਜਿਹੜੇ ਇਹੋ ਜਿਹੇ ਬੰਦੇ ਹੁੰਦੇ ਨੇ, ਚਾਹੇ ਇੰਸਪੈਕਟਰ ਸੀ, ਉਹ ਮੁਲਾਜ਼ਮ ਸੀਗਾ, ਇਹ ਇੱਕ ਕਲੰਕ ਹੁੰਦੇ ਨੇ ਪੰਜਾਬ ਪੁਲਿਸ ਦੇ ਨਾਮ ਤੇ ਕਲੰਕ ਹੈ ਜੀ ਉਹ। ਦੇਖੋ, ਪੁਲਿਸ ਦਾ ਕੰਮ ਹੁੰਦਾ ਲੋਕਾਂ ਨੂੰ ਬਚਾਉਣਾ, ਲੋਕਾਂ ਦੇ ਹੱਕਾਂ ਦੇ ਵਿੱਚ ਖੜਨਾ। ਹੁਣ ਇਹੋ ਜਿਹੇ ਬੰਦੇ ਜੇ ਅਸੀਂ ਇਹ ਇੱਕ ਪੁਲਿਸ ਕਰਮਚਾਰੀਆਂ ਤੋਂ ਹੀ ਅਸੀਂ ਜਦੋਂ ਨਹੀਂ ਅਸੀਂ ਖੁਸ਼ ਨਹੀਂ ਹੈਗੇ, ਉਹਨਾਂ ਤੋਂ ਹੀ ਅਸੀਂ ਡਰ ਕੇ ਰਹਿਣਾ ਪਊਗਾ, ਤਾਂ ਅਸੀਂ ਹੋਰ ਕੀ ਚਾਹੁੰਦੇ ਹਾਂ? ਅਸੀਂ ਕੁਝ ਹੋਰ ਸੋਚ ਵੀ ਨਹੀਂ ਸਕਦੇ। ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇ।
ਤੁਸੀਂ ਸੁਣਿਆ ਕਿ ਉਹ ਵਿਅਕਤੀ ਤੇ ਉਸ ਦਾ ਬੇਟਾ ਇਹ ਕਹਿ ਰਿਹਾ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਕਿ ਉਹ ASI ਜਿਹੜਾ ਹੈ ਉਹ ਕਿਵੇਂ ਉਸ ਵਿਅਕਤੀ ਨੂੰ ਲੁੱਟ ਕੇ, ਕੁੱਟ ਮਾਰ ਕੇ ਸੜਕ ਦੇ ਪਾਸੇ ਸੁੱਟ ਗਿਆ ਕਿ ਸ਼ਾਇਦ ਉਹ ਮਰ ਗਿਆ। ਪਰ ਜਦੋਂ ਪੱਤਰਕਾਰਾਂ ਵੱਲੋਂ ਥਾਣੇ ਦੇ ਵਿੱਚ ਪੁੱਛਿਆ ਗਿਆ ਤਾਂ ਉੱਥੇ ਇਹੀ ਜਵਾਬ ਮਿਲਿਆ ਕਿ ਅਜੇ ਤੱਕ ਮਦਈ ਜਿਹੜਾ ਹੈ, ਜਿਹਨੂੰ ਸੱਟ ਫੇਟ ਲੱਗੀ, ਉਹਦੇ ਵੱਲੋਂ ਐਵੇਂ ਦਾ ਕੋਈ ਬਿਆਨ ਹੀ ਨਹੀਂ ਦਿੱਤਾ, ਕੋਈ ਐਵੇਂ ਦੀ ਰਿਪੋਰਟ ਨਹੀਂ ਲਿਖਾਈ ਕਿ ਮੇਰੀ ਗੱਡੀ ਜਾਂ ਮੇਰਾ ਅਸਲਾ ਜਿਹੜਾ ਹੈ ਉਹ ਖੋਹ ਕੇ ਲੈ ਗਿਆ। ਹਾਂ, ਜੇਕਰ ਪੰਜਾਬ ਪੁਲਿਸ ਤੋਂ ਡਰਦਾ ਉਹ ਵਿਅਕਤੀ ਜੇ ਨਹੀਂ ਲਿਖਵਾ ਸਕਿਆ ਜਾਂ ਨਹੀਂ ਬੋਲਿਆ ਤਾਂ ਕੀ ਇਹ ਸਮਝ ਸਕਦੇ ਹੋ ਤੁਸੀਂ ਕਿ ਉਹਦੇ ਤੇ ਕਾਰਵਾਈ ਨਹੀਂ ਹੋਣੀ? ਮੈਨੂੰ ਲੱਗਦਾ ਜੇ ਕੋਈ ਪੁਰਾਣੀ ਫੋਟੋ ਵੀ ਮਿਲ ਜੇ ਕਿਸੇ ਦੇ ਅਸਲੇ ਚਲਾਉਂਦੇ ਦੀ, ਤਾਂ ਉਹ ਵਿਅਕਤੀ ਨੂੰ ਭੰਬਲ ਭੂਸਾ ਪੈ ਜਾਂਦਾ, ਉਹਦੇ ਤੇ ਪਰਚੇ ਦਰਜ ਹੋ ਜਾਂਦੇ ਆ। ਪਰ ਇਸ ASI ਬਾਰੇ ਕੀ ਕਹੋਗੇ? ਮੈਨੂੰ ਤਾਂ ਲੱਗਦਾ ਉਹੀ ਗੱਲ ਦੁਹਰਾਉਂਦੇ ਨੇ ਕਿ ਜੱਟ ਜੱਟਾਂ ਦੇ ਤੇ ਭੋਲੂ ਹੈ ਨਰੈਣ ਦਾ। ਇਹ ਕਹਾਵਤ ਜਿਹੜੀ ਹੈ ਇਹ ਇੱਥੇ ਬਿਲਕੁਲ ਢੁਕਦੀ ਹੈ। ਕਿਉਂ? ਕਿਉਂਕਿ ਅਜੇ ਤੱਕ ASI ਨੂੰ ਗ੍ਰਿਫਤਾਰ ਨਹੀਂ ਕੀਤਾ, ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਪਰ ਜਿਹੜੇ IG ਸਾਹਿਬ ਹੈ ਉਹ ਅਜੇ ਵੀ ਇਹੀ ਕਹਿ ਰਹੇ ਨੇ ਕਿ ਇਸ ਮਸਲੇ ਦੀ ਜਾਂਚ ਕੀਤੀ ਜਾਊਗੀ।
ਸਰ, ਇੱਕ ਨਾ ਪੁਲਿਸ ਮੁਲਾਜ਼ਮ ਹੈ ਮਾਨਸਾ ਦਾ, ਉਸਨੇ ਇੱਕ ਸਿਵਲੀਅਨ ਤੋਂ ਲਿਫਟ ਲਈ ਤੇ ਉਸ ਤੋਂ ਬਾਅਦ ਉਹਨੂੰ ਬੇਹੋਸ਼ ਕਰਕੇ ਉਹਦੀ ਗੱਡੀ, ਅਸਲਾ ਸਾਰਾ ਕੁਝ ਲੁੱਟ ਕੇ ਲੈ ਗਿਆ ਤੇ ਹਜੇ ਤੱਕ ਕਾਰਵਾਈ ਨਹੀਂ ਹੋਈ, 48 ਘੰਟੇ ਹੋ ਚੁੱਕੇ।
ਇਹ ਕੋਈ ਇੰਪੋਸਟਰ ਵੀ ਹੋ ਸਕਦਾ ਹੈ। ਇਹਦੇ ਵਿੱਚ ਜਿਹੜਾ ਹੈਗਾ ਉਹ ਤਫਤੀਸ਼ ਕਰਕੇ ਜਿਹੜਾ ਹੈਗਾ ਅਸੀਂ ਜਿਹੜਾ ਕਾਰਵਾਈ ਕਰਕੇ ਉਹਨੂੰ ਪਛਾਣ ਕੇ ਜਿਹੜਾ ਹੈਗਾ ਉਹ ਤੇ ਸਖਤ ਕਾਨੂੰਨੀ ਐਕਸ਼ਨ ਲਵਾਂਗੇ।
ਸਰ, ਗੱਡੀ, ਅਸਲਾ ਸਾਰਾ ਕੁਝ ਪੁਲਿਸ ਮੁਲਾਜ਼ਮ ਦੇ ਘਰੋਂ ਰੋੜੀ ਤੋਂ ਬਰਾਮਦ ਹੋ ਚੁੱਕਿਆ, ਉਸ ਦੇ ਬਾਵਜੂਦ ਨਾ ਕਾਰਵਾਈ ਕਰਨਾ, ਤੁਹਾਨੂੰ ਨਹੀਂ ਲੱਗਦਾ ਵੀ ਕ੍ਰਾਈਮ ਕੀਤਾ ਤਾਂ ਉਹਨੂੰ ਇੰਨਾ ਸਪੇਅਰ ਕਿਉਂ ਕੀਤਾ ਗਿਆ?
ਇਹਦੇ ਜਿਹੜੇ ਟੋਟਲ ਫੈਕਟਸ ਨੇ ਐਸਐਸਪੀ ਸਾਹਿਬ ਤੋਂ ਤੁਸੀਂ ਜਿਹੜਾ ਪਤਾ ਕਰ ਸਕਦੇ ਹੋ, ਕਿਉਂਕਿ ਹੁਣੇ ਤੁਸੀਂ ਮੇਰੇ ਧਿਆਨ 'ਚ ਲਿਆਂਦਾ ਤੇ ਇਹਦੀ ਪੂਰੀ ਪ੍ਰੋਪਰ ਜਾਂਚ ਕਰ ਲਈ ਜਾਏਗੀ।
ਤੁਸੀਂ ਸੁਣਿਆ, ਜਾਂਚ ਕੀਤੀ ਜਾਊਗੀ, ਪਰ ਉਸ ਨੂੰ ਇਮੀਡੀਏਟਲੀ ਫੜ ਕੇ ਡਿਸਮਿਸ ਕਿਉਂ ਨਹੀਂ ਕੀਤਾ ਗਿਆ? ਇੱਕ ਵੱਡੀ ਤਰਾਸਦੀ ਹੈ ਪੰਜਾਬ ਦੀ। ਪੰਜਾਬ ਦੇ ਵਿੱਚ ਜਿਵੇਂ ਸ਼ਰੇਆਮ ਲੁੱਟਾਂ ਖੋਹਾਂ ਹੋ ਰਹੀਆਂ ਹੈ, ਪੰਜਾਬ ਪੁਲਿਸ ਕਹਿ ਰਹੀ ਹੈ ਕਿ ਅਸੀਂ ਮੇਨਟੇਨ ਰੱਖ ਰਹੇ ਹਾਂ ਲਾਅ ਐਂਡ ਆਰਡਰ ਨੂੰ, ਪਰ ਕਿਵੇਂ ਦੇ ਹਾਲਾਤ ਬਣੇ ਨੇ? ਕੀ ਕਹੋਗੇ ਇਸ ਮਸਲੇ ਬਾਰੇ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋ ਕਿ ਪੰਜਾਬ ਪੁਲਿਸ ਆਪਦਿਆਂ ਨਾਲ ਨਹੀਂ, ਦੂਜਿਆਂ ਨਾਲ ਹੀ ਧੱਕਾ ਕਰਦੀ ਹੈ, ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ, ਧੰਨਵਾਦ।